ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਪਿੰਡ ਤੁੰਗ ਦੇ ਵਿੱਚ ਜੀ, ਜਿਹੜਾ ਮਾਝੇ ਦਾ ਮੰਨਿਆ ਪਿੰਡ ਆ ਬਾਈ ਜੀ, ਜਿਨ੍ਹਾਂ ਨੇ ਛੋਟਾ ਜਿਹਾ ਪਿੰਡ ਆ ਪਰ ਗਿਣਤੀ ਬਹੁਤ ਵੱਡੀ ਕੱਢੀ ਬਾਈ ਜੀ ਸੰਘਰਸ਼ ਵੇਲੇ ਵੀ ਇਹਨਾਂ ਵੀਰਾਂ ਨੇ, ਤੇ ਅੱਜ ਇਸੇ ਪਿੰਡ ਦੇ ਵਿੱਚ ਬਾਈ ਜੀ ਮੀਟਿੰਗ ਕੀਤੀ ਗਈ ਆ। ਤੇ ਜਾਣਦੇ ਆ ਆਪਾਂ ਵੀਰ ਸਰਵਣ ਸਿੰਘ ਤੁੰਗ ਪਿੰਡ ਵਾਲੇ ਵੀਰ ਜੀ, ਜਿਹਨੇ ਬੜੀ ਵੱਡੀ ਗਿਣਤੀ ਦੇ ਵਿੱਚ ਜਦੋਂ ਦਿੱਲੀ ਮੋਰਚਾ ਲੱਗਾ ਸੀਗਾ ਉਦੋਂ ਦੋਸਤੋ ਸਾਥ ਦਿੱਤਾ, ਤੇ ਅੱਜ ਵੀ ਵੇਖੋ ਜਿਹੜੇ ਸਾਡੇ ਕੱਲੇ ਕੱਲੇ ਆਗੂ ਦਾ ਨਾਂ ਲਈਏ ਤਾਂ ਗੱਲ ਬੜੀ ਲੰਬੀ ਹੋ ਜਾਣੀ ਹੈ। ਤੁਸੀਂ ਵੈਸੇ ਹੀ ਅੰਦਾਜ਼ਾ ਲਾ ਲੈਣ ਵੀ ਥੰਮ ਥੰਮ ਬੰਦੇ ਅੱਜ ਪਹੁੰਚੇ ਪਹੁੰਚੇ ਆ ਜੀ ਜਥੇਬੰਦੀ ਦੇ, ਤੇ ਬਾਕੀ ਸਾਡੇ ਪ੍ਰਧਾਨ ਸਾਹਿਬ ਜੀ ਜਾਣਕਾਰੀ ਦੇਣਗੇ। ਹਾਂਜੀ ਪ੍ਰਧਾਨ ਸਾਹਿਬ ਜੀ, ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਤੁਹਾਡੇ ਪਿੰਡ ਦੇ ਵਿੱਚ ਜੀ, ਕਿਸ ਸੰਬੰਧ 'ਚ ਕੀਤੀ ਗਈ ਹੈ ਜੀ?
ਮੈਂ ਸਰਵਣ ਸਿੰਘ ਇਕਾਈ ਪ੍ਰਧਾਨ। ਜੋ ਅੱਜ ਇਹ ਮੀਟਿੰਗ ਸਾਡੀ ਹੋਈ ਆ, ਜੋ ਮੋਦੀ ਸਰਕਾਰ ਨੇ ਅੱਗੇ ਵੀ ਸੰਘਰਸ਼ ਸਾਡਾ ਡੇਢ ਸਾਲ ਉੱਥੇ ਦਿੱਲੀ ਬਾਰਡਰਾਂ 'ਤੇ ਚੱਲਿਆ ਸੀ, ਜਿਹੜੇ ਉਹਨੇ ਕਾਨੂੰਨ ਬਣਾਏ ਸੀ, ਉਹਨੇ ਕਿਹਾ ਸੀ ਕਿ ਮੈਂ ਇਹ ਵਾਪਸ ਲੈ ਲਿਆ, ਪਰ ਉਹਦੇ ਵਿੱਚ ਉਹਨੇ ਸਾਨੂੰ ਕੋਈ ਲਿਖਤੀ ਦੇ ਵਿੱਚ ਕੁਛ ਨਹੀਂ ਸੀ ਦਿੱਤਾ। ਉਸੇ ਸਬੰਧ ਦੇ ਵਿੱਚ ਇਹ ਮੀਟਿੰਗ ਸਾਡੇ ਪਿੰਡ ਹੋਈ ਆ। ਜੋ ਅਸੀਂ ਫਿਰ ਦਿੱਲੀ ਦੀਆਂ ਤਿਆਰੀਆਂ ਚੱਲ ਰਹੀਆਂ ਵਾ, ਜੋ ਤੇਰਾਂ ਫਰਵਰੀ ਨੂੰ ਜੋ ਸਾਡੀ ਕਮੇਟੀ ਦਾ ਉਤੋਂ ਹਾਈ ਕਮਾਂਡ ਦਾ ਹੁਕਮ ਹੋਊਗਾ, ਅਸੀਂ ਬਿਲਕੁਲ ਤਿਆਰ ਬੈਠੇ ਹਾਂ ਤੇ ਤੇਰਾਂ ਫਰਵਰੀ ਨੂੰ ਸੈਂਟਰ ਦੇ ਵਿਰੁੱਧ ਧਰਨਾ ਲਾਉਣ ਜਾ ਰਹੇ ਹਾਂ। ਤੇ ਜਿੰਨਾ ਚਿਰ ਇਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ। ਇਹ ਸਾਡਾ ਜੋ ਸੰਘਰਸ਼ ਆ, ਇਸੇ ਤਰ੍ਹਾਂ ਹੀ ਚੱਲਦਾ ਰਹੂਗਾ। ਇਸ ਦੇ ਵਿੱਚ ਸਾਡਾ ਜੋ ਤੁੰਗ ਪਿੰਡ ਆ, ਸਾਰੀ ਸੰਗਤ ਸਾਡੇ ਨਾਲ ਆ ਤੇ ਘਰ ਪ੍ਰਤੀ ਸਾਡੇ ਯਾਨੀ ਕਿ ਬੰਦੇ ਜਾਣਗੇ ਤੇ ਵੱਧ ਚੜ੍ਹ ਕੇ ਯਾਨੀ ਕਿ ਇਸ ਧਰਨੇ ਦੇ ਵਿੱਚ ਸਹਿਯੋਗ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ। ਇਹ ਸਨ ਇਕਾਈ ਪ੍ਰਧਾਨ ਵੀਰ ਸਾਡਾ, ਬੜੀ ਵਧੀਆ ਜਾਣਕਾਰੀ ਦਿੱਤੀ ਜੀ। ਬਾਕੀ ਸਾਡੇ ਵਾਈਸ ਪ੍ਰਧਾਨ ਜੀ ਪੰਜਾਬ ਇਹ ਵੀ ਜਾਣਕਾਰੀ ਦੇਣਗੇ ਜੀ। ਪ੍ਰਧਾਨ ਸਾਹਿਬ ਜੀ, ਦਿਓ ਥੋੜੀ ਜੀ ਜਾਣਕਾਰੀ, ਕਿਸ ਤਰ੍ਹਾਂ ਦੇ ਜਿਹੜੇ ਦਿੱਲੀ ਦਾ ਸੰਘਰਸ਼ ਦੁਬਾਰਾ ਤੋਂ ਫਿਰ ਲੱਗਣ ਜਾ ਰਿਹਾ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਤੇ ਕੀ ਆਪਣੀ ਰਹੂਗੀ ਜੀ, ਸਹਿਯੋਗ ਰਹੂਗਾ ਜੀ?
ਮੈਂ ਧੰਨਵਾਦ ਕਰਦਾ ਪ੍ਰੈਸ ਵਾਲਿਆਂ ਦਾ। ਜੋ ਅੱਜ ਦੀ ਪਿੰਡ ਤੁੰਗ ਦੇ ਵਿੱਚ ਮੀਟਿੰਗ ਹੋਈ ਆ, ਇਹ ਬੜੇ ਦਿਨਾਂ ਸਾਰੀਆਂ ਹਰ ਇੱਕ ਪਿੰਡ, ਹਰ ਇੱਕ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ, ਕਿਉਂਕਿ ਅਸੀਂ ਹੁਣ ਜੋ ਗੈਰ ਰਾਜਨੀਤਿਕ ਜਥੇਬੰਦੀਆਂ ਦੁਬਾਰਾ ਦਿੱਲੀ ਨੂੰ ਤੇਰਾਂ ਫਰਵਰੀ ਨੂੰ ਰਵਾਨਾ ਹੋ ਰਹੇ ਹਾਂ। ਇਹਦੇ ਮਸਲੇ ਤੇ, ਮੁੱਦੇ ਤੇ ਅਸੀਂ ਪਿੰਡ ਪਿੰਡ ਜਾ ਕੇ ਜ਼ਿਲ੍ਹਿਆਂ ਦੀਆਂ, ਪਿੰਡਾਂ ਦੀਆਂ ਮੀਟਿੰਗਾਂ ਕਰ ਰਹੇ ਹਾਂ। ਅੱਜ ਤੁੰਗ ਨਗਰ ਦੀ ਮੀਟਿੰਗ ਹੋਈ ਆ। ਜੋ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਐਮ ਐਫ ਸੀ ਦੀ ਗਰੰਟੀ, ਉਹ ਵੀ ਨਹੀਂ ਸਾਡੇ ਨਾਲ ਮੁੜ ਕੇ ਗੱਲਬਾਤ ਹੋਈ। ਹੋਰ ਜਿਹੜੇ ਅ, ਗ- ਕਾਨੂੰਨ ਆ ਰਹੇ ਨੇ, ਦੁੱਧ ਦਾ ਆਇਆ, ਕਣਕ ਦਾ ਰੇਟ ਘੱਟ ਕਰ ਰਹੇ ਆ, ਬੜੇ ਵੱਡੇ ਵੱਡੇ ਮੁੱਦੇ ਨੇ ਜੋ ਸਰਕਾਰ ਸਾਡੇ ਕਿਸਾਨਾਂ ਤੇ ਸੁੱਟ ਰਹੀ ਆ। ਉਹਨਾਂ ਦੀ ਲੜਾਈ ਲੜਨ ਵਾਸਤੇ ਅਸੀਂ ਦੁਬਾਰਾ ਫਿਰ ਦਿੱਲੀ ਨੂੰ ਰਵਾਨਾ ਹੋਵਾਂਗੇ। ਐਤਕੀ ਫਿਰ ਆਪਦੇ ਮਸਲੇ ਹੱਲ ਕਰਾ ਕੇ ਜਿੱਤ ਕੇ ਆਵਾਂਗੇ, ਕਿਉਂਕਿ ਕਿਸਾਨ ਤੇ ਅੱਗੇ ਹੀ ਕਰਜ਼ੇ ਥੱਲੇ ਮਾਰਿਆ ਗਿਆ। ਕਿਸਾਨ ਨੂੰ ਇਹ ਘਰੋਂ ਕੱਢਣ, ਜ਼ਮੀਨਾਂ 'ਚੋਂ ਬਾਹਰ ਕੱਢਣ।
ਦੀ ਚਾਹ ਨਹੀਂ ਦੇਵਾਂਗੇ।
ਵਾਹ ਜੀ ਵਾਹ। ਸਾਨੂੰ ਵਾਈਸ ਪ੍ਰਧਾਨ ਦੁਬਲੀ ਸਾਹਿਬ ਜੀ ਸੁਖਵੰਤ ਸਿੰਘ ਜੀ, ਬਾਕੀ ਸਾਡੇ ਜ਼ਿਲ੍ਹਾ ਵਿੱਤ ਸਕੱਤਰ, ਉਹਨਾਂ ਤੋਂ ਵੀ ਜਾਣਦੇ ਆ ਦੋ ਵਿਚਾਰ ਜੀ। ਪ੍ਰਧਾਨ ਸਾਹਿਬ ਜੀ, ਜਿਹੜੇ ਕੀ ਮੁੱਖ ਮੰਗਾਂ ਨੇ ਜਿਹੜੀਆਂ ਆਪਣਾ ਇਹ ਸੰਘਰਸ਼?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਅੱਜ ਪਿੰਡ ਤੁੰਗ ਵਿਖੇ ਸਾਰੀ ਟੀਮ ਇਕੱਠੀ ਹੋਈ ਆ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ। ਇੱਥੇ ਵੱਖ-ਵੱਖ ਵਿਚਾਰਾਂ ਪਹਿਲੀ ਵਾਰ ਅਸੀਂ ਜਿਹੜੀ ਕੀਤੀ ਆ, ਜਿਹੜੇ ਚਿੱਪ ਵਾਲੇ ਮੀਟਰ ਆ ਬਿਲਕੁਲ ਨਹੀਂ ਲੱਗਣ ਦੇਵਾਂਗੇ ਤੇ ਨਾ ਲਾਇਓ। ਸਰਕਾਰ ਨੂੰ ਬੇਨਤੀ ਆ, ਸਾਡੀ ਸਰਕਾਰ ਨਾਲ ਮੀਟਿੰਗ ਹੋਈ ਆ, ਜਿਹੜੇ ਚਿੱਪ ਵਾਲੇ ਮੀਟਰ ਸਾਨੂੰ ਨਹੀਂ ਲੋੜ ਇਹਨਾਂ ਮੀਟਰਾਂ ਦੀ, ਸਾਡੇ ਪਹਿਲੇ ਸਾਦੇ ਮੀਟਰ ਲੱਗਣ। ਤੇ ਦੂਸਰੀ ਜਿਹੜਾ ਐਵਰੇਜ ਨਾਲ ਬਿੱਲ ਉਹ ਬੱਤੀ ਦੋ ਸੌ ਦੀ ਬਲਦਾ, ਪਤਾ ਨਹੀਂ ਤਿੰਨ ਸੌ ਦੀ, ਇਹ ਆਪਦੀ ਮਰਜ਼ੀ ਨਾਲ ਛੇ ਛੇ ਹਜ਼ਾਰ ਰੁਪਇਆ ਥੋਪੀ ਜਾਂਦੇ ਆ। ਇੱਕ ਸਾਡਾ ਕੋਈ ਕਿਸਾਨ, ਸਾਡਾ ਮਜ਼ਦੂਰ, ਸਾਡਾ ਦੁਕਾਨਦਾਰ ਕੋਈ ਬਿਲਕੁਲ ਐਵਰੇਜ ਨਾਲ ਬਿੱਲ ਨਹੀਂ ਦਊਗਾ। ਇਹ ਲੜਾਈ ਅੱਜ ਛੇੜ ਲੈਣ, ਇਹ ਛੇ ਮਹੀਨਿਆਂ ਨੂੰ ਛੇੜ ਲੈਣ ਤੇ ਇਹ ਛੇ ਸਾਲਾਂ ਨੂੰ ਛੇੜ ਲੈਣ।
ਵਾਹ ਜੀ ਵਾਹ।
ਬਿਲਕੁਲ ਸਾਡਾ ਕੋਰਾ ਜਵਾਬ ਆ। ਪਹਿਲੂ ਅੱਜ ਇੱਥੇ ਮੀਟਿੰਗ ਕੀਤੀ ਆ, ਦੂਜੀ ਮੀਟਿੰਗ ਤੇਰਾਂ ਫਰਵਰੀ ਨੂੰ ਜਿਹੜਾ ਦੁਬਾਰਾ ਦਿੱਲੀ ਦੀ ਬਰੂਹਾਂ ਤੇ ਅਸੀਂ ਜਾਣ ਡਏ ਆ, ਉਹਦੇ ਵਿੱਚ ਪਿੰਡ ਤੁੰਗ ਵੱਲੋਂ ਬਹੁਤ ਜ਼ਬਰਦਸਤ ਹੰਗਾਰਾ ਮਿਲਿਆ। ਆਪਦਾ ਸਾਜੋ ਸਮਾਨ, ਆਪਦੇ ਝੰਡੇ ਡੰਡੇ ਟਰਾਲੀਆਂ ਲੈ ਕੇ ਤੇ ਬਹੁਤ ਹੀ ਸਮੇਂ ਦੇ ਨਾਲ ਉੱਥੇ ਉਹਨਾਂ ਨੇ ਦਿੱਤੀ ਸਹਿਮਤੀ ਵੀ ਅਸੀਂ ਪਹੁੰਚਾਂਗੇ। ਇਹਨਾਂ ਕੋ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਹੁਤ ਵਧੀਆ ਜੀ। ਬਾਕੀ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਬਾਈ ਜੀ ਇੱਕ ਸਾਲ ਤੇ ਪੰਦਰਾਂ ਦਿਨ ਸੇਵਾ ਕੀਤੀ ਹੈ ਤੇ ਇੱਕ ਦਿਨ ਨਹੀਂ ਘਰੇ ਆਈ ਜੀ, ਬਹੁਤ ਵੱਡਾ ਸਹਿਯੋਗ ਆ ਇਹਨਾਂ ਦਾ। ਸਿਰ ਝੁਕਦਾ ਇਹੋ ਜਿਹੇ ਯੋਧਿਆਂ, ਕਿਉਂਕਿ ਜਦੋਂ ਇਹੋ ਜਿਹੇ ਯੋਧੇ ਨਾਲ ਹੋਣ ਤਾਂ ਬਾਈ ਜੀ ਭਾਵੇਂ ਜਿਹੜੇ ਮਰਜ਼ੀ ਸੰਘਰਸ਼ ਹੋਣ, ਮੋਰਚੇ ਫਤਿਹ ਹੋ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ ਦਿਓ ਜਾਣਕਾਰੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਅੱਜ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਦੀ ਤੁੰਗ ਵਿੱਚ ਮੀਟਿੰਗ ਹੋਈ ਆ। ਮੀਟਿੰਗ ਜਿਹੜੀ ਆ ਉਹ ਕਿਸਾਨੀ ਮੁੱਦਿਆਂ ਤੇ, ਜਿਹੜੇ ਸਰਕਾਰ ਨੇ ਉਹਦੇ ਸਾਡੇ ਨਾਲ ਮੰਨ ਕੇ ਐਮਐਸਪੀ ਤੇ ਕਰਜ਼ਿਆਂ ਦੇ ਮੁੱਦੇ ਤੇ, ਤੇ ਜਿਹੜੇ ਇੱਕ ਬਿਜਲੀ ਪ੍ਰਾਈਵੇਟ ਪ੍ਰੀ ਮੀਟਰ ਲੱਗਣ ਡਏ ਆ, ਉਹ ਉਹਨਾਂ ਉਹਨਾਂ ਦੀ ਲੜਾਈ ਆ।
ਬੋਲਾਂ ਤੂੰ ਵੀ।
ਤੇ ਜਿਹੜੀਆਂ ਸਾਡੀਆਂ ਪਿਛਲੀਆਂ ਮੰਗਾਂ ਸਾਡੇ ਨਾਲ ਸਰਕਾਰ ਮੰਨ ਕੇ ਤੇ ਉਹਨਾਂ ਤੇ ਉਹਨੇ ਸਾਡੀ ਕਮੇਟੀ ਬਣਾਉਣੀ ਸੀ, ਕਮੇਟੀ ਨਹੀਂ ਭਾਈ। ਹੁਣ ਉਹ ਸਰਕਾਰ ਨੂੰ ਅਸੀਂ ਅੱਗੇ ਵੀ ਦਿੱਲੀ ਦੀ ਬਰੂਹਾਂ ਤੇ ਇੱਕ ਸਾਲ ਤੇ ਪੰਦਰਾਂ ਦਿਨ ਬਹਿ ਕੇ ਤੇ ਉਹ ਸਰਕਾਰ ਦਾ ਨੱਕ ਦੇ ਵਿੱਚ ਦਮ ਕੀਤਾ ਸੀ। ਤੇ ਐਰਕੀ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਐਰਕੀ ਅਸੀਂ ਜਿੰਨਾ ਚਿਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ, ਓਨਾ ਚਿਰ ਅਸੀਂ ਸਰਕਾਰ ਦੇ ਬੂਹੇ ਤੇ ਉਹਨਾਂ ਦੇ ਨੱਕ ਦੇ ਵਿੱਚ ਦਮ ਕਰ ਦਿਆਂਗੇ। ਜਿਹੜਾ ਆਉਣ ਵਾਲੀ ਚੌਵੀ ਦਾ ਇਲੈਕਸ਼ਨ ਆ, ਉਹਦੇ ਵਿੱਚ ਭਾਜਪਾ ਸਰਕਾਰ ਨੂੰ ਭਾਜੜਾਂ ਪਾ ਦਿਆਂਗੇ।
ਵਾਹ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ।
ਜਗਜੀਤ ਸਿੰਘ ਬੱਬੂ ਸਾਹਿਬ ਜੀ, ਇਕਾਈ ਪ੍ਰਧਾਨ ਜੀ, ਤੁਸੀਂ ਵੀ ਦੋ ਵਿਚਾਰ ਦਿਓ, ਕਿਹੜੀਆਂ ਕਿਹੜੀਆਂ ਮੁੱਖ ਮੰਗਾਂ ਨੇ ਜਿਹੜਾ ਜਿਸ ਕਰਕੇ ਇਹ ਤਾਂ ਇਹ ਆਪਣਾ ਮੋਰਚਾ ਲੱਗਣ ਜਾ ਰਿਹਾ ਜੀ?
ਸਭ ਤੋਂ ਪਹਿਲਾਂ ਪਿੰਡ ਤੋਂ ਵਿੱਚ ਆਈਆਂ ਸੰਗਤਾਂ ਦਾ ਧੰਨਵਾਦ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿ ਫਤਿਹ।
ਇਹ ਰੰਧਾਵਾ ਸਾਹਿਬ, ਮੁੱਖ ਮੰਗਾਂ ਜਿੱਦਾਂ ਐਮ ਐਸ ਪੀ, ਜਿਹੜੀਆਂ ਤੇਈ ਫਸਲਾਂ ਉਹਨਾਂ ਦੇ ਜਿਹੜਾ ਗਰੰਟੀ ਕਾਨੂੰਨ ਜਿਹੜਾ ਬਣਾਉਣ ਦੀ ਪਹਿਲੀ ਮੰਗ ਹੀ ਜਿਹੜੀ ਐਮ ਐਸ ਪੀ ਦੇ ਗਰੰਟੀ ਕਾਨੂੰਨ ਬਣਾਇਆ ਜਾਵੇ। ਉਹਦੇ ਵਿੱਚ ਜਦੋਂ ਮੋਦੀ ਸਰਕਾਰ ਨੇ ਮੰਨ ਕੇ ਵੀ ਅਸੀਂ ਤੁਹਾਡੀ ਪੰਜ ਮੈਂਬਰੀ ਕਮੇਟੀ ਬਣਾ ਕੇ ਉਹਦੇ ਵਿੱਚ ਤੁਹਾਡੀਆਂ ਜਿਹੜੇ ਮਸਲੇ ਜੋ ਵੀ ਕਿਸਾਨਾਂ ਵੱਲੋਂ ਰੱਖੇ ਜਾਣਗੇ, ਬੁੱਧੀਜੀਵੀਆਂ ਨੂੰ ਵਿੱਚ ਬਹਾ ਕੇ ਤੇ ਉਹ ਤੁਹਾਡਾ ਜਿਹੜਾ ਕਾਨੂੰਨ ਬਣਾਇਆ ਜਾਊਗਾ। ਉਸ ਨੂੰ ਆਪਣਾ ਨਾਂ ਵਿਚਾਰਦੇ ਜਿਹੜਾ ਸਰਕਾਰ ਨੇ ਉੱਤੇ ਕੋਈ ਵੀ ਆਪਣੀ ਟਿੱਪਣੀ ਨਹੀਂ ਕੀਤੀ ਤੇ ਨਾ ਹੀ ਕੋਈ ਮੀਟਿੰਗ ਭਾਈ ਆ। ਦੂਜਾ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਜਿਹੜਾ ਇਹਨਾਂ ਨੇ ਕਿਹਾ ਸੀ ਵੀ ਅਸੀਂ ਲਾਗੂ ਨਹੀਂ ਕਰਾਂਗੇ, ਉਹ ਫੇਰ ਦੁਬਾਰਾ ਤੋਂ ਲਾਗੂ ਕਰ ਰਹੇ ਆ। ਜਿੱਦਾਂ ਹੁਣ ਪ੍ਰੀਪੇਡ ਮੀਟਰ ਲੱਗ ਰਹੇ ਘਰਾਂ ਦੇ ਵਿੱਚ, ਚਿੱਪ ਵਾਲੇ ਮੀਟਰ ਲੱਗ ਰਹੇ ਆ ਤੇ ਲੋਕਾਂ ਨੂੰ ਧੜਾ ਧੜ ਲਵਾ ਕੇ ਤੇ ਉਹਦੇ ਵਿੱਚ ਐਵਰੇਜ ਬਿੱਲ ਨਹੀਂ ਤੇ ਪਾ ਰਹੇ ਆ। ਅਸੀਂ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਵੱਲੋਂ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਸੂਬਾ ਸਰਕਾਰ, ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਵੀ ਚਿੱਪ ਵਾਲੇ ਮੀਟਰ ਜਿਹੜੇ ਅਸੀਂ ਨਹੀਂ ਲੱਗਣ ਦੇਵਾਂਗੇ, ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ। ਜਿਸ ਤਰ੍ਹਾਂ ਇੱਕ ਸਾਲ ਤੇਰਾਂ ਮਹੀਨੇ ਤੇਰਾਂ ਮਹੀਨੇ ਜਿਹੜਾ ਉੱਥੇ ਆਪਣਾ ਮੋਰਚਾ ਲੱਗਾ ਸੀ ਦਿੱਲੀ ਵਿੱਚ, ਕਿਸਾਨਾਂ ਨੇ ਡਟ ਕੇ ਮੋਰਚਾ ਲਾਇਆ ਸੀ ਤੇ ਉਹ ਸਰਕਾਰ ਦੇ ਜਿਹੜੀਆਂ ਆਪਣੀਆਂ ਉਦੋਂ ਉਹਨਾਂ ਨੇ ਗਲਤ ਬਿਆਨ ਦਿੱਤੇ ਸੀ ਵੀ ਅਸੀਂ ਤੁਹਾਡਾ ਸਾਰੀਆਂ ਮੰਗਾਂ ਮੰਨ ਲਈਆਂ, ਮੁੜ ਕੇ ਪੂਰੀਆਂ ਨਹੀਂ ਕੀਤੀਆਂ। ਇਸ ਵਾਰ ਜਿਹੜਾ ਧਰਨਾ ਲੱਗ ਰਿਹਾ ਇਸ ਵਿੱਚ ਬਿਲਕੁਲ ਲਿਖਤੀ ਰੂਪ ਵਿੱਚ ਲੈ ਕੇ ਮਨਵਾ ਕੇ ਕਾਨੂੰਨ ਤੇ ਫੇਰ ਵਾਪਸ ਆਉਣਾ ਵਾ, ਓਨਾ ਚਿਰ ਵਾਪਸ ਨਹੀਂ ਆਉਣਾ। ਜਿੱਦਾਂ ਬਾਬਾ ਜੀ ਤੁਹਾਨੂੰ ਵੇਖੇ ਆ ਤੁਸੀਂ ਵੀ ਇੱਕ ਸਾਲ ਪੂਰਾ ਉੱਥੇ ਇਹਨਾਂ ਮੋਰਚਾ ਲਾਇਆ ਸੀ ਦਿੱਲੀ ਵਿੱਚ ਤੇ ਪ੍ਰਣ ਕੀਤਾ ਵੀ ਜਿੰਨੇ ਚਿਰ ਤੱਕ ਮੋਰਚਾ ਫਤਿਹ ਨਹੀਂ ਹੁੰਦਾ ਅਸੀਂ ਵਾਪਸ ਨਹੀਂ ਜਾਵਾਂਗੇ।
ਉਹਨਾਂ ਤੋਂ ਬਾਅਦ
ਇਸੇ ਤਰ੍ਹਾਂ ਹੀ ਆ ਕਿ ਸੰਗਤਾਂ ਜਿਹੜੀਆਂ ਪ੍ਰਣ ਕਰਕੇ ਇੱਥੋਂ ਤੁਰਨਗੀਆਂ ਵੀ ਜਿੰਨੇ ਚਿਰ ਤੱਕ ਸਾਡੇ ਜਿਹੜੇ ਮਸਲੇ ਹੱਲ ਨਹੀਂ ਹੁੰਦੇ ਓਨੇ ਚਿਰ ਤੱਕ ਅਸੀਂ ਵਾਪਸ ਨਹੀਂ ਆਵਾਂਗੇ। ਇੰਨਾ ਕੁਝ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸਾਡੇ ਵੀਰ ਸੋਨੂ ਸਿੰਘ ਕਾਮਰੇਡ ਬਾਈ ਜੀ, ਇਹਨਾਂ ਨੇ ਵੀ ਬਹੁਤ ਸੰਘਰਸ਼ ਵੀਰਾਂ ਨੇ ਸਾਥ ਦਿੱਤਾ ਸੀ ਜਿੰਨਾ ਚਿਰ ਵੀ ਬਾਈ ਜੀ ਸੰਘਰਸ਼ ਰਿਹਾ। ਤੇ ਕੀ ਵਿਚਾਰ ਨੇ ਜੀ ਵੀਰ ਜੀ? ਪਹਿਲੋਂ ਤੇ ਨਾਂ ਦੱਸੋ, ਕੀ ਆਪਣਾ ਅਹੁਦਾ ਹੈ, ਥੋੜੀ ਜੀ ਹੋਰ ਵੀਰਾਂ ਨੂੰ ਵੀ ਪਤਾ ਲੱਗ ਸਕਦਾ ਹੈ ਜੀ, ਥੋੜੀ ਜੀ ਦਿਓ ਜਾਣਕਾਰੀ ਜੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਸਤਨਾਮ ਸਿੰਘ ਜੋਧੂਕਾ, ਜੌਨ ਜਨਰਲ ਸਕੱਤਰ, ਸ਼ਹੀਦ ਬਾਬਾ ਸ਼ਾਮ ਸਿੰਘ ਜੀ ਅਟਾਰੀ ਸਭਰਾ।
ਵਾਹ ਜੀ।
ਬੇਨਤੀ ਕਰਦੇ ਆਂ ਵੀ ਬਾਕੀ ਤੁਹਾਨੂੰ ਸੀਨੀਅਰ ਆਗੂਆਂ ਨੇ ਸਾਰੀ ਗੱਲ ਦੱਸਤੀ ਆ ਵੀ ਜੋ ਜੋ ਮੰਗਾਂ ਆਪਣੀਆਂ ਪਿਛਲੀਆਂ ਮੰਗਾਂ ਜਿਹੜੀਆਂ ਆਪਣੀਆਂ ਰਹਿੰਦੀਆਂ ਉਹੀ ਮਨਾਉਣ ਲਈ ਚੱਲੇ ਆ। ਬੇਨਤੀ ਕਰਦੇ ਆਂ ਵੀ ਜਿੰਨੇ ਵੀ ਆਪਣੇ ਜਥੇਬੰਦੀ ਦੇ ਆਗੂ ਆ, ਇਕਾਈਆਂ ਦੇ ਪ੍ਰਧਾਨ ਆ, ਜਿੰਨੇ ਪਿੰਡਾਂ ਵਿੱਚ ਮੀਟਿੰਗਾਂ ਹੋ ਰਹੀਆਂ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਾਂ ਰਾਸ਼ਨ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਟਰਾਲੀਆਂ 'ਚ ਲੈ ਕੇ ਚੱਲੀਏ, ਕਿਉਂਕਿ ਐਤਕੀ ਮੋਦੀ ਨੇ ਇਹ ਕਹਿਤਾ ਵੀ ਬਰਾਤ ਦੀ ਸੇਵਾ ਨਹੀਂ ਕਰਨੀ।
ਵਾਹ।
ਤੇ ਬਾਕੀ ਪਿੰਡ ਪਿੰਡ ਜਾ ਕੇ ਬਰਾਤ ਤਿਆਰ ਹੋ ਰਹੀ ਆ, ਸੱਜਣਾਂ ਨੂੰ ਕਹਿ ਰਹੇ ਆ ਵੀ ਲੱਤਾਂ ਸਮਾ ਲਓ ਤੇ ਤੇਰਾਂ ਤਰੀਕ ਨੂੰ ਜੋ ਮੋਦੀ ਦੇ ਵਿਹੜੇ ਬਰਾਤ ਲੈ ਕੇ ਢੁੱਕ ਰਹੇ ਆ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕਿਆ ਪੰਜਾਬ ਸਹਿਯੋਗ ਦੇਵੇ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ
ਤੇ ਬਾਕੀ ਰਸਤੇ ਦੇ ਵਿੱਚ ਮੁਸ਼ਕਲਾਂ ਵੀ ਬੜੀਆਂ ਆਉਣੀਆਂ ਨੇ ਜਗਜੀਤ ਸਿੰਘ ਬੱਬੂ ਸਾਹਿਬ ਜੀ, ਤੇ ਵੱਡੇ ਵੱਡੇ ਬੈਰੀਕੇਡ ਵੀ ਲੱਗੇ ਹੋਣੇ ਆ, ਉਹਨਾਂ ਵਾਸਤੇ ਤੁਸੀਂ ਕੀ ਪ੍ਰਬੰਧ ਕਰਕੇ ਲੈ ਕੇ ਚੱਲੇ ਜੀ?
ਫਤਿਹ।
ਉਹਨਾਂ ਵਾਸਤੇ ਵੇਖੋ ਜੀ, ਇੱਦਾਂ ਅੱਗੇ ਸੰਗਤ ਨੇ ਹਮਲਾ ਮਾਰ ਕੇ ਤੇ ਵੱਡੇ ਵੱਡੇ ਜਿਹੜੇ ਟੋਏ ਜਿਹੜੇ ਪੂਰੇ ਸੀ, ਜਿੱਦਾਂ ਜੇਸੀਬੀਆਂ ਲਾ ਕੇ ਉਹਨਾਂ ਵੱਡੇ ਵੱਡੇ ਖੱਡੇ ਮਾਰਤੇ ਸੀ ਤੇ ਲੋਕਾਂ ਨੇ ਇਹੋ ਜਿਹੀਆਂ ਸੰਗਤਾਂ ਗਈਆਂ ਸੀ, ਰੱਬੀ ਰੂਪ ਗਏ, ਉਹਨਾਂ ਥਾਣਾ ਹੀ ਪੂਰਤੇ ਸੀ।
ਨੌਜਵਾਨ ਸਾਡੇ
ਤੇ ਐਰਕੀ ਵੀ ਤੁਸੀਂ ਵੇਖਿਓ ਵੀ ਜਿਹੜੇ ਐਰਕੀ ਜਿੰਨੇ ਮਰਜ਼ੀ ਬੈਰੀਕੇਡ ਕਰ ਲਏ ਸਰਕਾਰ, ਇਹ ਇਹ ਇਹੋ ਜਿਹਾ ਜੋਸ਼ ਮਹਾਰਾਜ ਦੀ ਜਿਹੜੀ
ਵਾਹ ਜੀ ਵਾਹ। ਹੈਂ
ਇਹ ਸੰਗਤਾਂ ਦਸਵੇਂ ਪਾਤਸ਼ਾਹ ਦੀਆਂ,
ਸੰਗਤ ਆ ਨਾ, ਇਹਦੇ ਵਿੱਚ ਜੋਸ਼ ਹੀ ਇੰਨਾ ਆ ਜਾਣਾ। ਦਸਵੇਂ ਪਾਤਸ਼ਾਹ ਦੇ ਸਿੰਘ ਆ
ਵਾਹ
ਦਸਵੇਂ ਪਾਤਸ਼ਾਹ ਦੇ ਯੋਧੇ ਸਿੰਘ ਆ।
ਜਿਹੜੇ, ਉਹਨਾਂ ਨੇ ਆਪ ਸ਼ਹੀਦ ਸਿੰਘਾਂ ਨੇ ਵਸ ਕੇ ਉਹ ਕੋਈ ਵੀ ਅੜਚਨ ਨਹੀਂ ਪੈਣ ਦੇਣੀ ਤੇ ਦਿੱਲੀ
ਵਾਹ ਜੀ ਵਾਹ।
ਇਹਨਾਂ ਦੇ ਡੋਲੇ ਦੇ ਇੰਨਾ ਬਾਲਿਆ, ਡੋਲਿਆਂ ਨਾਲ ਹੀ ਚੁੱਕ ਚੁੱਕ ਮਾਰਾਂਗੇ।
ਤੱਕ ਐ ਰਸਤਾ ਸਾਫ਼ ਹੋ ਜਾਣਾ।
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ।
ਵਾਹ ਜੀ ਵਾਹ।
ਸਾਨੂੰ ਕਿਸੇ ਮਸ਼ੀਨਰੀ ਦੀ ਨਹੀਂ ਲੋੜ।
ਤੇ ਬਿਲਕੁਲ ਜੀ, ਟੋਜਨ ਟਾਜਨ ਕਰਾ ਫਿਰ ਵੀ।
ਟੋਜਨ ਟਾਜਨ ਸਭ ਤਿਆਰ ਆ, ਟਰਾਲਿਆਂ ਨੂੰ ਐਲਸੀਡੀਆਂ ਲਾ ਕੇ ਵਿੱਚ ਸਾਰੇ ਮਨੋਰੰਜਨ ਦੇ ਸਾਧਨ ਬਣਾ ਕੇ ਵਿੱਚ ਚਾਰਜ ਲਾ ਕੇ ਮੋਬਾਈਲਾਂ ਵਾਸਤੇ ਪੂਰਾ ਪ੍ਰਬੰਧ ਕਰਕੇ ਜਾਣਾ ਟਰਾਲਿਆਂ ਦੇ ਵਿੱਚ।
ਹਾਂ,
ਉਹ ਟਰਾਲੇ ਤਿਆਰ ਆ ਹੋ ਰਹੇ ਆ, ਪਿੰਡੋਂ ਪਿੰਡ ਤਿਆਰ ਹੋਏ ਆ।
ਬਿਲਕੁਲ ਜੀ ਬਿਲ
ਜਿੱਦਾਂ ਸਭਰਾ ਪਿੰਡ ਦੇ ਵਿੱਚ ਵੀ ਟਰਾਲਾ ਆਪਣਾ ਤਿਆਰ ਹੋ ਰਿਹਾ ਵਾ ਤੇ ਜਿੰਨਾ ਵੀ ਰਾਸ਼ਨ ਪਾਣੀ ਆ ਉੱਥੇ ਲੋੜੀਂਦਾ ਵਾ ਖਾਣ ਪੀਣ ਵਾਸਤੇ ਸਾਰਾ ਵਿੱਚ ਰੱਖ ਕੇ ਤੇ ਦਿੱਲੀ ਨੂੰ ਤਿਆਰੀਆਂ ਕਰ ਰਹੇ ਆ। ਤੇ ਤੇਰਾਂ ਫਰਵਰੀ ਨੂੰ ਜਿਹੜਾ ਵਾ ਵੱਧ ਤੋਂ ਵੱਧ ਸੰਗਤਾਂ ਲੈ ਕੇ ਆਪਾਂ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਜਿਹੜੀ ਆ, ਜਦੋਂ ਵੀ ਆਪਾਂ ਨੂੰ ਆਪਣੇ ਸੀਨੀਅਰ ਆਗੂਆਂ ਦੀ ਕਾਲ ਆਊਗੀ ਕਿੰਨੇ ਵਜੇ ਤੁਰਨਾ, ਉਸੇ ਟਾਈਮ ਹੀ ਇਹ ਜੁਝਾਰੂ ਆਗੂ ਜਿਹੜਾ ਦਿੱਲੀ ਨੂੰ ਕੂਚ ਕਰ ਦੇਣਗੇ।
ਵਾਹ ਜੀ ਵਾਹ ਜੀ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣੇ ਵੀਰ ਸਾਡਾ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਜੀ, ਪਿੰਡ ਸਭਰਾ ਜੀ। ਬਾਕੀ ਬੋਲੇ ਸੋਨਿਆ, ਸਤਿ ਸ੍ਰੀ ਅਕਾਲ। ਠੀਕ ਆ ਜੀ, ਸ਼ੇਅਰ ਕਰੋ ਵੱਧ ਤੋਂ ਵੱਧ, ਚੰਗੀ ਲੱਗੀ ਤਾਂ ਬਾਈ ਜੀ। ਜਿਉਂਦੇ ਵਸਦੇ ਰਹੋ ਮੇਰੇ ਪੰਜਾਬੀ ਵੀਰੋ।